ਬੜਾ ਮੁਸ਼ਕਲ ਹੁੰਦਾ ਇੱਕ ਭਰਾ ਦਾ ਆਪਣੀ ਭੈਣ ਨੂੰ ਸੰਗਲ ਲਾ ਕੇ ਬੰਨਣਾ। ਤੇਰਾ ਪਿਆਰ ਕਰਦਾ ਤੇਰਾ ਭਰਾ ਤੈਨੂੰ? ਰੱਖੜੀ ਬੰਨੀ ਸੀ ਤੂੰ ਭਰਾ ਦੇ ਇਸ ਵਾਰ? ਮੇਰੇ ਵੀਰ ਬਣ ਕੇ ਹੁਣ ਆਪਾਂ ਦੁਬਾਰਾ ਇਹਨੂੰ ਫੇਰ ਆਪਾਂ ਜਿੰਦਾ ਨਹੀਂ ਲਾਉਣਾ ਬਾਈ, ਇਹ ਮੇਰੀ ਬੇਨਤੀ ਆ ਹੱਥ ਜੋੜ ਕੇ। ਤੇਰੇ ਸਹੁਰਿਆਂ ਵਾਲੇ ਬੰਦੇ ਉਹ ਵੀਡੀਓ ਦੇਖੀ ਜਾਂਦੇ ਆ, ਤੇਰਾ ਵਿਆਹ ਕਰ ਦਈਏ। ਤੇ ਉਹ ਕਈ ਵਾਰੀ ਅਗਰੈਸਿਵ ਹੋਈ, ਆਪਦੇ ਵਾਲਾਂ ਨੂੰ ਅੱਗ ਲਾ ਲਈ ਜਿਹਨੇ, ਉਹ ਦੂਸਰੇ ਬੱਚੇ ਵੀ ਨੁਕਸਾਨ ਕਰ ਸਕਦੀ। ਜਿੱਥੇ ਚੂੜਾ ਪੈਣਾ ਬਾਹਾਂ ਦੇ ਵਿੱਚ, ਉੱਥੇ ਸੰਗਲਾਂ ਦੇ ਨਿਸ਼ਾਨ ਪੈ ਗਏ। ਜਿੱਥੇ ਇਸ ਭੈਣ ਨੇ ਜਿਹੜੇ ਹੱਥਾਂ ਤੇ ਮਹਿੰਦੀਆਂ ਲਾਉਣੀਆਂ ਸੀ, ਉਹਨਾਂ ਹੱਥਾਂ ਦੇ ਉੱਤੇ ਸੰਗਲ ਲਾਉਣੇ ਪੈ ਗਏ। ਨਾਦੀਆ ਬੇਗਮ ਮੈਂਟਲੀ ਠੀਕ ਨਹੀਂ, ਕਿਉਂਕਿ ਇਹਦੇ ਮਾਂ ਨੂੰ ਵੀ ਸਮੱਸਿਆ ਦਿਮਾਗ ਦੀ ਆ, ਇਹਦੇ ਬਾਪ ਨੂੰ ਵੀ ਆ। ਮਾਂ ਉਹ ਵੀ ਸਿੱਧਾ ਥੋੜਾ ਜਿਹਾ, ਮਾਂ ਵੀ ਸਿੱਧੀ ਆ, ਪਿਓ ਵੀ ਸਿੱਧਾ ਥੋੜਾ ਜਿਹਾ। ਮਾੜੇ ਤੱਤ ਹੁੰਦੇ ਨੇ ਜਿਹੜੇ ਬੰਦੇ ਦੀ ਸਮੱਸਿਆ ਨੂੰ, ਉਹਦੀ ਸਮੱਸ ਪ੍ਰੋਬਲਮ ਨੂੰ ਨਹੀਂ ਦੇਖਦੇ, ਆਪਣੀ ਜਿਨਸੀ ਭੁੱਖ ਦੇ ਮੁਹਤਾਜ ਹੁੰਦੇ। ਉਹਨਾਂ ਨੇ ਇਸ ਬੱਚੀ ਦੇ ਨਾਲ ਦੁਰਾਚਾਰ ਕੀਤਾ। ਕਸੂਰ ਕੀ ਸੀ? ਇੱਕ ਤਾਂ ਇਹਦੇ ਨਾਲ ਗਲਤ ਹੋਇਆ, ਉੱਪਰੋਂ ਇਹਦੇ ਸੰਗਲ ਲੱਗ ਗਿਆ ਵਿਚਾਰੇ। ਇਹਨਾਂ ਨੇ ਤਾਂ ਸਮਾਜ ਦੇ ਨਾਲ ਖੜ ਕੇ ਲੜਾਈ ਲੜ ਲਈ, ਆਪਣੇ ਆਪ ਨੂੰ ਤਾਂ ਘੱਟੋ ਘੱਟ ਸੰਤੁਸ਼ਟ ਕਰ ਲਿਆ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਚੁੱਪ ਹੀ ਕਰ ਜਾਂਦੇ ਨੇ, ਜਿਨ੍ਹਾਂ ਦੇ ਸੰਗਲ ਲੱਗ ਜਾਂਦੇ ਨੇ, ਮੁੜ ਕੇ ਖੁੱਲਦੇ ਨਹੀਂ, ਕਈ ਕਈ ਸਾਲ ਜ਼ਿੰਦਗੀਆਂ ਨਿਕਲ ਜਾਂਦੀਆਂ ਇਦਾਂ ਹੀ।
ਲਗਭਗ ਚੌਦਾਂ ਪੰਦਰਾਂ ਸਾਲਾਂ ਦੀ ਲੜਕੀ ਹੈਗੀ, ਜੋ ਕਿ ਜਨਮ ਤੋਂ ਲੈ ਕੇ ਇਸ ਤਰ੍ਹਾਂ ਗੀ। ਪਰਿਵਾਰ ਵੀ ਬਹੁਤ ਹੀ ਗਰੀਬ ਹੈਗਾ। ਇਹਨਾਂ ਨੇ ਇਹਨੂੰ ਪੜ੍ਹਾਉਣ ਦੀ ਕੋਸ਼ਿਸ਼ ਵੀ ਕੀਤੀ, ਸਰਕਾਰੀ ਸਕੂਲ ਵਿੱਚ ਪੜ੍ਹਾਈ ਵੀ ਹੈ ਜਿੰਨਾ ਕੁ ਪੜ੍ਹੀ, ਪਰ ਪੜ੍ਹਨ ਦੇ ਕਾਬਲ ਨਹੀਂ ਸੀਗੀ, ਜਿਸ ਕਰਕੇ ਸਕੂਲ 'ਚ ਵੀ ਇਹ ਜਵਾਕਾਂ ਨਾਲ ਥੋੜ੍ਹਾ ਜਿਹਾ ਦਿਮਾਗੀ ਤੌਰ 'ਤੇ ਅਪਸੈਟ ਹੋਣ ਕਰਕੇ ਜਵਾਕਾਂ ਨਾਲ ਲੜਾਈ ਝਗੜਾ ਕਰਦੀ ਸੀਗੀ ਅਤੇ ਪਿੰਡ ਵਿੱਚ ਵੀ ਆਮ ਜਵਾਕਾਂ ਦੇ ਮਗਰ ਪੈ ਜਾਂਦੀ ਹੈ ਅਤੇ ਜਵਾਕਾਂ ਦੇ ਨਾਲ ਲੜਾਈ ਝਗੜਾ ਕਰਦੀ ਹੈ। ਪਰਿਵਾਰ ਅਤੀ ਹੀ ਗਰੀਬ ਹੋਣ ਕਰਕੇ ਇਸ ਦਾ ਇਲਾਜ ਨਹੀਂ ਕਰਵਾ ਸਕਿਆ।
ਇਹ ਅਮਨਦੀਪ ਕੌਰ ਹੈ ਜੀ, ਮੇਰੀ ਸਿਸਟਰ ਹੈਗੀ। ਅਤੇ ਇਹ ਮੰਨ ਕੇ ਚੱਲੋ ਵੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਦੋਂ ਦੂਜੀ ਭੈਣ ਦਾ ਵਿਆਹ ਹੋਇਆ ਹੈਗਾ ਅਤੇ ਉਸ ਤੋਂ ਬਾਅਦ ਡੈਡੀ ਮੇਰੇ ਢਿੱਲੇ ਸੀਗੇ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹਨਾਂ ਦੀ ਦਿਮਾਗੀ ਟੈਨਸ਼ਨ ਥੋੜ੍ਹਾ ਥੋੜ੍ਹਾ ਕਰਕੇ ਵੱਧਦੀ ਗਈ ਹੈ ਅਤੇ ਇਹ ਆਪਦੇ ਵਾਲਾਂ ਨੂੰ ਅੱਗ ਲਾ ਲੈਂਦੀ ਹੈਗੀ। ਜੇ ਖੁੱਲ੍ਹੀ ਛੱਡਦੇ ਹਾਂ, ਸਪਰੇਅ ਪੀ ਗਈ ਸੀ ਕੇਰਾਂ ਚੱਕ ਕੇ ਜੀ ਇਹ। ਅਤੇ ਬੱਚਿਆਂ ਨੂੰ ਵੀ ਕਹਿੰਦੀ ਹੈ ਵੀ ਕਿ ਜੇ ਖੁੱਲ੍ਹਾ ਛੱਡਦੇ ਹਾਂ ਵੀ ਮੈਂ ਗਲ ਫੜੂੰ, ਐਂ ਕਰ ਦੂੰ, ਵੀ ਬਾਹਰ ਭੱਜ ਜਾਂਦੀ ਆ।
ਤਰ੍ਹਾਂ ਅੱਜ ਇੱਕ ਭੈਣ ਤੁਹਾਡੇ ਕੀ ਲੱਗਦਾ? ਨਣਦ, ਨਣਦ ਨੂੰ ਲੈ ਕੇ ਆਈ ਆ। ਇੱਕ ਭਰਾ, ਇਹਦਾ ਬ੍ਰਦਰ ਕਿੱਥੇ ਆ? ਭੈਣ ਤੁਸੀਂ ਨਾ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ ਆਇਆ। ਬੜਾ ਮੁਸ਼ਕਲ ਹੁੰਦਾ ਇੱਕ ਭਰਾ ਦਾ ਆਪਣੀ ਭੈਣ ਨੂੰ ਸੰਗਲ ਲਾ ਕੇ ਬੰਨਣਾ। ਬਾਈ ਦੱਸਦਾ ਵੀ ਦੋ ਸਾਲ ਹੋ ਗਏ, ਚਾਰ ਸਾਲ ਹੋ ਗਏ, ਇੱਕ ਭਰਜਾਈ ਆਪਣੀ ਨਣਦ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਦੀ ਆ, ਗਿੱਟੇ ਨੂੰ ਸੰਗਲ ਲਾ ਕੇ ਰੱਖਦੇ ਆ, ਤੇ ਅੱਜ ਬਾਹਾਂ ਤੇ ਬੰਨ੍ਹ ਕੇ ਲੈ ਕੇ ਆਏ ਨੇ। ਸੰਗਲ ਬੰਨਣ ਦੀ ਮਜਬੂਰੀ ਕੀ ਆ ਵੀ ਘਰੋਂ ਭੱਜ ਜਾਂਦੀ ਆ, ਜਿੱਧਰ ਨੂੰ ਮੂੰਹ ਹੁੰਦਾ ਉੱਧਰ ਨੂੰ ਚਲੇ ਜਾਂਦੀ ਆ ਭੈਣ, ਫਿਰ ਲੱਭ ਕੇ ਲਿਆਉਣੀ ਪੈਂਦੀ ਆ ਭੈਣ। ਤੇ ਚਾਰ ਸਾਲ ਹੋ ਗਏ। ਕੀ ਨਾਮ ਭੈਣ ਦਾ ਹੈ?
ਅਮਨਦੀਪ ਕੌਰ।
ਅਮਨਦੀਪ ਕੌਰ। ਅਮਨਦੀਪ ਭੈਣੇ, ਇੱਧਰ ਦੇਖ ਮੇਰੇ ਵੱਲ ਝਾਕ। ਸਤਿ ਸ੍ਰੀ ਅਕਾਲ। ਮੇਰਾ ਨਾਂ ਕੀ ਹੈ ਤੈਨੂੰ ਪਤਾ ਹੈ?
ਨਾ। ਨਾ।
ਮੇਰਾ ਨਾਂ gurpreet singh ਆ।
ਹਾਂ।
ਮੇਰਾ ਮੈਂ ਕੌਣ ਆ ਪਤਾ? ਉੱਪਰ ਨੂੰ ਦੇਖ ਮੇਰੇ ਵੱਲ, ਮੈਂ ਤੇਰਾ ਭਰਾ ਵਾਂ ਵੱਡਾ, ਠੀਕ ਆ?
ਹਾਂ।
ਤੂੰ ਕਿੰਨਾ ਪੜ੍ਹੀ ਆ?
ਮੈਂ ਪੜ੍ਹੀ ਨਹੀਂ।
ਹੈ?
ਅਨਪੜ੍ਹ।
ਅਨਪੜ੍ਹ ਆ? ਠੀਕ ਆ ਭੈਣੇ। ਹੋਰ ਰਮਨਦੀਪ ਭੈਣੇ, ਤੇਰਾ ਵਿਆਹ ਹੋਇਆ ਸੀਗਾ?
ਨਾ।
ਹੈ? ਨਹੀਂ ਹੋਇਆ? ਕੋਈ ਗੱਲ ਨਹੀਂ ਮੇਰੀ ਭੈਣ, ਪਹਿਲਾਂ ਉੱਠ ਕੇ ਖੜੀ ਹੋ, ਖੜੀ ਹੋ, ਥੋੜੀ ਗਾਂਹ ਹੋ ਕੇ ਬੈਠ, ਗਾਂਹ ਹੋ ਕੇ ਬੈਠ, ਉਹ ਗਾਂਹ। ਹਾਂ, ਇੱਧਰ ਦੇਖ ਮੇਰੇ ਵੱਲ ਨੂੰ, ਮੇਰੇ ਵੱਲ ਨੂੰ ਦੇਖ। ਤੇਰੇ ਭਰਾ ਦਾ ਕੀ ਨਾਮ ਆ?
ਗੁੰਮੀ।
ਗੁੰਮੀ।
ਹਾਂ।
ਗੁੰਮੀ ਕਿਵੇਂ ਆ, ਤੈਨੂੰ ਮਾਰਦਾ?
ਨਾ।
ਤੇਰਾ ਪਿਆਰ ਕਰਦਾ ਤੇਰਾ ਭਰਾ ਤੈਨੂੰ?
ਹਾਂ।
ਰੱਖੜੀ ਬੰਨੀ ਸੀ ਤੂੰ ਭਰਾ ਦੇ ਇਸ ਵਾਰ?
ਹਾਂ।
ਬੰਨੀ ਸੀ ਰੱਖੜੀਆਂ ਤੇ?
ਨਾ।
ਨਹੀਂ ਬੰਨੀ? ਕਾਹਤੋਂ ਨਹੀਂ ਬੰਨੀ ਤੂੰ ਰੱਖੜੀ?
ਊਂ।
ਲੈ, ਰੱਖੜੀ ਤਾਂ ਬੰਨਣੀ ਸੀ ਤੂੰ। ਕੁੜੇ ਰਮਨ, ਰੱਖੜੀ ਨਹੀਂ ਬੰਨੀ ਤੂੰ ਭਰਾ ਦੇ?
ਹਾਂ। ਨਾ।
ਇਹ ਭਰਜਾਈ ਦਾ ਤੇਰੇ ਕੀ ਨਾਮ ਆ?
ਨਾ, ਮੈਂ ਭਾਬੀ।
ਭਾਬੀ ਨਾਮ ਆ ਇਹਦਾ?
ਹਾਂ।
ਤੇ ਭਾਬੀ ਤੈਨੂੰ ਇੰਨਾ ਸਾਂਭਦੀ ਆ, ਪਿਆਰ ਕਰਦੀ ਆ, ਤੂੰ ਫਿਰ ਆਪਦੇ ਭਰਾ ਦੇ ਰੱਖੜੀ ਕਾਹਤੋਂ ਨਹੀਂ ਬੰਨੀ?
ਹੂੰ।
ਕਿੰਨੇ ਭੈਣ ਭਰਾ ਵਾਂ ਤੁਸੀਂ?
ਇੱਕ।
ਕੀ ਇੱਕ
ਗੁੰਮੀ।
ਹੈ?
ਗੁੰਮੀ।
ਗੁੰਮੀ ਭਰਾ ਵਾ ਬਸ।
ਹਾਂ।
ਪਿੰਡ ਕਿਹੜਾ ਤੇਰਾ?
ਆਕੜੀਆ।
ਹੈ?
ਆਕੜੀਆ।
ਆਕੜੀਆ?
ਹਾਂ।
ਅਕਲੀਆ ਪਿੰਡ ਆ ਤੇਰਾ।
ਹਾਂ।
ਠੀਕ। ਅਸੀਂ ਨਹੀਂ ਚਾਹੁੰਦੇ ਵੀ ਇਹਨੂੰ ਦੁਬਾਰਾ ਸੰਗਲ ਲਾ ਕੇ ਫਿਰ ਅਸੀਂ ਭੇਜੀਏ ਘਰੇ, ਇਹ ਤਾਂ ਨਹੀਂ ਹੋਣਾ। ਤੇ ਜੇ ਤੁਸੀਂ ਕਰ ਸਕਦੇ, ਤੂੰ ਰਹਿ ਪਾ, ਭੈਣ ਨੂੰ ਭੇਜ ਦਿੰਨੇ ਆ, ਸਵੇਰੇ ਮਾਤਾ ਆ ਜਾਊਗੀ। ਇੰਨੀ ਜੋ ਮਦਦ ਅਸੀਂ ਕਰ ਸਕਦੇ ਤੁਹਾਡੇ ਨਾਲ ਆ ਬਾਈ, ਹਨਾ? ਥੋੜਾ ਜਿਹਾ ਮੇਰੇ ਵੀਰ ਬਣ ਕੇ ਹੁਣ ਆਪਾਂ ਦੁਬਾਰਾ ਇਹਨੂੰ ਫੇਰ ਆਪਾਂ ਜਿੰਦਾ ਨਹੀਂ ਲਾਉਣਾ ਬਾਈ, ਇਹ ਮੇਰੀ ਬੇਨਤੀ ਆ ਹੱਥ ਜੋੜ ਕੇ, ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਠੀਕ ਆ? ਰਮਨ, ਅਮਨ ਭੈਣੇ, ਕੋੜੇ ਅਮਨਦੀਪ ਤਕੜੀਆਂ ਤਾਂ ਨੂੰ ਝਾਕ ਇੱਧਰ ਨੂੰ।
ਹਾਂ।
ਹਾਂ,
ਹਾਂ।
ਤੇਰੇ ਸਹੁਰਿਆਂ ਵਾਲੇ ਬੰਦੇ ਉਹ ਬੀੜੀ ਦੇਖੀ ਜਾਂਦੇ ਆ, ਤੇਰਾ ਵਿਆਹ ਕਰ ਦਈਏ?
ਨਾ।
ਹੈਂ?
ਨਾ।
ਨਹੀਂ ਕਰਨਾ? ਚੱਲ ਕੋਈ ਨਾ, ਠੀਕ ਹੋ ਜਾ ਪਹਿਲਾਂ। ਲੈ ਚਾਬੀ ਦਿਓ ਇਹਦੀ।
ਗੱਲਾਂ ਆਹੀ ਆ ਜ਼ਿੰਦਗੀ 'ਚ ਬਾਈ, ਦੋ ਚਾਰ ਬਸ। ਬੰਦਾ ਕਿਤੇ ਨਾ ਕਿਤੇ ਉੱਥੇ ਥਿੜਕ ਜਾਂਦਾ ਜਿੱਥੇ ਅੱਗੋਂ ਮੂਹਰੇ ਕੋਈ ਬਾਂਹ ਨਹੀਂ ਫੜਦਾ, ਸਪੋਰਟ ਨਹੀਂ ਹੁੰਦੀ। ਹੁਣ ਇਹ ਭੈਣ ਨੇ ਆਪਣੇ ਬੱਚਿਆਂ ਨੂੰ ਪਾਲਣਾ ਸੀ, ਇਹਨੂੰ ਐ ਸੀ ਮੇਰੇ ਬੱਚਿਆਂ ਦੇ ਨਾਲ ਸੱਟ ਫੇਟ ਵੱਜ ਜਾਵੇ ਕਿਤੇ, ਤੇ ਉਹ ਕਈ ਵਾਰੀ ਅਗਰੈਸਿਵ ਹੋਈ, ਆਪਦੇ ਵਾਲਾਂ ਨੂੰ ਅੱਗ ਲਾ ਲਈ ਜਿਹਨੇ, ਉਹ ਦੂਸਰੇ ਬੱਚੇ ਵੀ ਨੁਕਸਾਨ ਕਰ ਸਕਦੀ ਸੀ। ਪਰ ਇੱਥੇ ਲੋੜ ਸੀ ਉਹਨਾਂ ਮਾਮੇ ਮਾਸੀਆਂ ਧੀਆਂ ਦੇ ਪੁੱਤਾਂ ਦੀ ਜਿਹੜੇ ਨਾਲ ਜੰਮੇ ਪਲੇ ਹੁੰਦੇ ਆ। ਜੇ ਸਾਰੇ ਰਲ ਕੇ ਆਪਾਂ ਇਕੱਠੇ ਹੋ ਕੇ ਅੱਗੇ ਵਧੀਏ ਤਾਂ ਇਦਾਂ ਦੇ ਹਾਲਾਤ ਪੈਦਾ ਹੀ ਨਾ ਹੋਣ। ਅੱਜ ਇਸ ਭੈਣ ਦਾ ਜਿਹੜਾ ਗੁੱਟਾਂ ਤੇ ਲੱਗਿਆ ਹੋਇਆ ਸੰਗਲ ਆ, ਉਹ ਖੁੱਲਣ ਜਾ ਰਿਹਾ। ਬਸ ਅਰਦਾਸ ਕਰਿਓ ਮੇਰੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਅੱਜ ਤੋਂ ਬਾਅਦ ਕਦੇ ਵੀ ਇਹ ਅਮਨਦੀਪ ਭੈਣ ਦੇ ਸੰਗਲ ਨਾ ਲੱਗਣ। ਆ ਦੇਖੋ, ਜਿੱਥੇ ਚੂੜਾ ਪੈਣਾ ਬਾਹਾਂ ਦੇ ਵਿੱਚ, ਉੱਥੇ ਸੰਗਲਾਂ ਦੇ ਨਿਸ਼ਾਨ ਪੈ ਗਏ। ਜਿੱਥੇ ਇਸ ਭੈਣ ਨੇ ਜਿਹੜੇ ਹੱਥਾਂ ਤੇ ਮਹਿੰਦੀਆਂ ਲਾਉਣੀਆਂ ਸੀ, ਉਹਨਾਂ ਹੱਥਾਂ ਦੇ ਉੱਤੇ ਸੰਗਲ ਲਾਉਣੇ ਪੈ ਗਏ। ਇਹ ਮਜਬੂਰੀ ਪਰਿਵਾਰ ਦੀ ਬਣਦੀ ਆ, ਜਿੱਥੇ ਸਾਡਾ ਸਮਾਜ ਅਧੂਰਾ ਰਹਿ ਜਾਂਦਾ, ਜਿੱਥੇ ਸਾਡਾ ਸਮਾਜ ਸਹੀ ਵਰਕ ਨਹੀਂ ਕਰਦਾ। ਜੇ ਸਾਰੇ ਥੰਮ ਇਕੱਠੇ ਹੋ ਕੇ ਚੱਲਣ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਵੀ ਸਾਨੂੰ ਦਿਮਾਗੀ ਸਮੱਸਿਆ ਆ ਜਾਵੇ। ਪੰਜਾਬ ਦੇ ਵਿੱਚ ਹਰ ਬੰਦਾ ਇੰਨਾ ਖੁਸ਼ ਸੀ ਆਪਣੇ ਆਪ ਦੇ ਵਿੱਚ, ਪਤਾ ਹੀ ਨਹੀਂ ਸੀ ਡਿਪਰੈਸ਼ਨ ਹੁੰਦਾ ਕੀ ਆ, ਦਿਮਾਗੀ ਬਿਮਾਰੀ ਹੁੰਦੀ ਕੀ ਆ। ਪਰ ਅੱਜ ਅਸੀਂ ਇਕੱਲੇਪਣ ਦੇ ਸ਼ਿਕਾਰ ਆ। ਸਾਡੇ ਸਾਰੇ ਨਾਲ ਨੇ ਰਿਸ਼ਤੇਦਾਰ ਭੈਣ ਭਰਾ, ਫਿਰ ਵੀ ਅਸੀਂ ਇਕੱਲੇ ਆ। ਕਾਰਨ ਕੀ ਆ? ਅਸੀਂ ਜ਼ਿਆਦਾਤਰ ਲੋਕ ਆਪਣੀ ਜ਼ਿੰਦਗੀ 'ਚ ਇੰਨੇ ਕੁ ਵਿਅਸਤ ਹੋ ਗਏ ਆ ਵੀ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਅੰਦਰ ਖੁੱਭ ਚੁੱਕੇ ਹਾਂ, ਆਸ-ਪਾਸ ਦੇਖ ਹੀ ਨਹੀਂ ਪਾਉਂਦੇ ਅਸੀਂ ਉਸ ਨਿਗਾਹ ਦੇ ਨਾਲ। ਅਰਦਾਸ ਕਰਿਓ ਮੇਰੀ ਭੈਣ ਭੈਣ ਅਮਨਦੀਪ ਵਾਸਤੇ, ਹਨਾ। ਇਹ ਬੱਚੀ ਦਾ ਨਾਂ ਹੈਗਾ ਨਾਦੀਆ ਬੇਗਮ ਤੇ ਇਹ ਦਾਦੀ ਆ ਉਹਦੀ ਜਮੀਲੋ, ਜਮੀਲੋ ਹੈ, ਜਮੀਲਾ ਬੇਗਮ। ਆਪਣੀ ਪੋਤੀ ਨੂੰ ਲੈ ਕੇ ਆਈ ਹੈ। ਨਾਲ ਪਿੰਡ ਦੇ ਮੋਹਤਬਾਰ ਨੇ, ਪਿੰਡ ਦੇ ਮੈਂਬਰ ਪੰਚਾਇਤ ਨੇ, ਪਿੰਡ ਦੇ ਮੋਹਤਬਾਰ ਨੇ, ਨਾਲ ਸਾਡੇ ਵੱਡੇ ਵੀਰ ਭੁਪਿੰਦਰ ਸਿੰਘ ਨੇ। ਬਾਈ ਭੁਪਿੰਦਰ ਸਿੰਘ ਦੇ ਪਿੰਡੋਂ ਆ, ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਸਵੇਰੇ ਜਦੋਂ ਕੈਂਪ 'ਚ ਆਏ ਸੀ ਉਦੋਂ ਸਾਡੀ ਗੱਲ ਚੱਲਦੀ ਸੀ, ਬਾਈ ਹੁਣਾਂ ਨੇ, ਝੰਡਾ ਸਿੰਘ ਹੁਣਾਂ ਨੇ ਬਾਈ ਭੁਪਿੰਦਰ ਨੂੰ ਫੋਨ ਕੀਤਾ। ਬਾਈ ਭੁਪਿੰਦਰ ਵੀ ਆਪਣਾ ਸਮਾਂ ਕੱਢ ਕੇ ਇੱਥੇ ਲੁਧਿਆਣੇ ਬਾਈ ਹੁਣਾਂ ਦਾ ਟਾਈਲਾਂ ਦਾ ਕੰਮ ਆ, ਸੈਰਾ ਜੋਤ ਕੰਪਨੀ ਤੇ ਸਾਡੇ ਇੱਥੇ supneya da ghar ਵਿੱਚ ਜਿੰਨੀਆਂ ਵੀ ਫਲੋਰ ਟਾਈਲਾਂ ਲੱਗੀਆਂ ਵਾ, ਉਹ ਸਾਰੀਆਂ ਸੈਰਾ ਜੋਤ ਕੰਪਨੀ ਵੱਲੋਂ ਗੁਰਮੀਤ ਸਿੰਘ, ਭੁਪਿੰਦਰ ਸਿੰਘ ਬਾਈ ਹੁਣਾਂ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਗਈਆਂ ਸਾਨੂੰ। ਅੱਜ ਗੱਲ ਕਰਦੇ ਹਾਂ ਇਸ ਧੀ ਰਾਣੀ ਦੀ ਜਿਹੜੀ ਹਜੇ ਨਾਬਾਲਗ ਆ।
ਇਹ ਨਾਦੀਆ ਬੇਗਮ ਨਾਦੀਆ ਬੇਗਮ ਮੈਂਟਲੀ ਠੀਕ ਨਹੀਂ, ਕਿਉਂਕਿ ਇਹਦੇ ਮਾਂ ਨੂੰ ਵੀ ਸਮੱਸਿਆ ਦਿਮਾਗ ਦੀ ਆ, ਇਹਦੇ ਬਾਪ ਨੂੰ ਵੀ ਆ। ਮਾਂ ਉਹ ਵੀ ਸਿੱਧਾ ਥੋੜਾ ਜਿਹਾ, ਮਾਂ ਵੀ ਸਿੱਧੀ ਆ, ਪਿਓ ਵੀ ਸਿੱਧਾ ਥੋੜਾ ਜਿਹਾ, ਭਰਾ ਵੀ ਇਹਦਾ ਸਿੱਧਾ ਇੱਕ। ਕਿੰਨੇ ਭੈਣ ਭਰਾ ਨੇ ਮਾਂ ਇਹ?
ਦੋ ਹੀ ਆ।
ਦੋ, ਦੋਨੇ ਸਿੱਧੇ ਨੇ ਭੈਣ ਭਰਾ। ਛੋਟਾ ਵਾ ਵੱਡਾ ਭਰਾ ਇਹਦਾ? ਉਹ ਪੜਦਾ, ਸਕੂਲੇ ਗਿਆ ਸੀ ਕਦੇ?
ਹਾਂ, ਨਹੀਂ, ਸਾਡੀ ਆਪਦੀ ਮਰਿਆਦੀ ਛੱਡਿਆ ਮਸੀਤ ਚ।
ਮਸੀਤ ਦੇ ਵਿੱਚ ਉੱਥੇ ਮਦਰਸੇ 'ਚ ਜਾਂਦੇ ਸੀ। ਇਹ ਵੀ ਜਾਂਦੀ ਸੀ ਮਦਰਸੇ 'ਚ?
ਇਹ ਛੱਡੀ ਸੀ, ਇਹਨੇ ਜੀ ਨਹੀਂ ਲਾਇਆ, ਫਿਰ ਆ ਗਈ ਸੀ, ਛੱਡ ਗਏ ਸੀ।
ਅੱਛਾ, ਛੱਡ ਮੁੰਡਿਆਂ ਮੁੰਡਿਆਂ ਦਾ ਸੀਗਾ।
ਉੱਥੇ ਕੁੜੀਆਂ ਦਾ ਹੈ ਨਹੀਂ ਸੀ, ਇਕੱਲੇ ਮੁੰਡੇ ਮੁੰਡੇ।
ਤੇ ਹੁਣ ਇਹ ਕਿੰਨੇ ਸਾਲਾਂ ਦੀ ਹੋ ਗਈ ਆ?
ਇਹਨੂੰ ਹਾਂ ਨਾ ਸੋਲਾਂ ਬਰਾ ਲੱਗਿਆ।
ਸੋਲਾਂ ਸਾਲਾਂ ਦੀ ਹੋ ਗਈ ਆ। ਸੋਲਾਂ ਸਾਲਾਂ ਦੀ ਧੀ ਜਵਾਨ ਹੋ ਜਾਂਦੀ ਆ, ਸੋਲਾਂ ਸਾਲਾਂ ਦੀ ਪੋਤੀ ਦਾਦੀ ਦੇ ਹਾਣ ਦੀ ਬਰਾਬਰ ਦੀ ਹੋ ਜਾਂਦੀ ਆ। ਪਰ ਸਿੱਧੀ ਹੋਣ ਕਰਕੇ, ਥੋੜੀ ਦਿਮਾਗੀ ਮੰਦਬੁੱਧੀ ਹੋਣ ਕਰਕੇ ਦਾਦੀ ਆਪਣੀ ਧੀ ਪੋਤੀ ਦਾ ਖਿਆਲ ਵੀ ਰੱਖਦੀ ਆਪਦੇ ਵੱਲੋਂ। ਥੋੜੀ ਸਿੱਧੀ ਸੀ। ਇਹਨੂੰ ਦਵਾਈਆਂ ਦਵਾਈਆਂ ਵੀ ਦਵਾਈਆਂ ਪਹਿਲਾਂ ਕਿਤੇ
ਹਾਂ, ਦਵਾਈ ਹੈ ਬਠਿੰਡੇ ਜੇ,
ਦਵਾਈਆਂ ਵੀ ਦਵਾਉਂਦੀ ਰਹੀ। ਪਰ ਸਾਡੇ ਸਮਾਜ 'ਚ ਕੁਝ ਐਂਟਲ ਸੋਸ਼ੀ ਐਂਟੀ ਸੋਸ਼ਲ ਐਲੀਮੈਂਟਸ ਹੁੰਦੇ ਨੇ, ਕੁਝ ਇਦਾਂ ਦੇ ਅਣ ਇੱਕ ਕਹਿ ਦਈਏ ਵੀ ਉਹ ਮਾੜੇ ਤੱਤ ਹੁੰਦੇ ਨੇ ਜਿਹੜੇ ਬੰਦੇ ਦੀ ਸਮੱਸਿਆ ਨੂੰ, ਉਹਦੀ ਸਮੱਸ ਪ੍ਰੋਬਲਮ ਨੂੰ ਨਹੀਂ ਦੇਖਦੇ, ਆਪਣੀ ਜਿਨਸੀ ਭੁੱਖ ਦੇ ਮੁਹਤਾਜ ਹੁੰਦੇ ਨੇ ਲੋਕ।
ਤਪੇ ਤੋਂ ਵੀ ਦਵਾਈ ਹੈ ਮੈਂ।
ਉਹਨਾਂ ਨੇ ਇਸ ਬੱਚੀ ਦੇ ਨਾਲ ਦੁਰਾਚਾਰ ਕੀਤਾ। ਇਹ ਬੱਚੀ ਦਾ ਇਸ ਪੱਖ ਤੋਂ ਵੀਡੀਓ ਨੂੰ ਦੇਖਿਓ ਜ਼ਰੂਰ, ਬੱਚੀ ਦਾ ਕਸੂਰ ਕੀ ਸੀ? ਇੱਕ ਤਾਂ ਇਹਦੇ ਨਾਲ ਗਲਤ ਹੋਇਆ, ਉੱਪਰੋਂ ਇਹਦੇ ਸੰਗਲ ਲੱਗ ਗਿਆ ਵਿਚਾਰੀ ਦੇ। ਕਾਰਨ ਕਿਉਂਕਿ ਪਰਿਵਾਰ ਨੂੰ ਐਂ ਲੱਗਿਆ, ਦਾਦੀ ਨੂੰ ਐਂ ਲੱਗਿਆ ਵੀ ਇਸ ਵਾਰ ਤਾਂ ਮੇਰੀ ਪੋਤੀ ਬਚ ਗਈ, ਗਾਂਹ ਫੇਰ ਕਿਤੇ ਗਲਤ ਹੋ ਗਿਆ ਫਿਰ ਮੈਂ ਕੀ ਕਰਾਂ। ਥਾਣੇ ਦਰਖਾਸਤ ਲਿਖਾਈ ਗਈ, ਪੁਲਿਸ ਨੇ ਆਪਣੇ ਵੱਲੋਂ ਕਾਰਵਾਈ ਕੀਤੀ, ਉਹਨਾਂ ਨੂੰ ਕੁੱਟਿਆ ਮਾਰਿਆ, ਉਹਨਾਂ ਨੂੰ ਸਮਾਜ ਦੇ ਵਿੱਚ ਉਹਨਾਂ ਦੀ ਜਿਹੜੀ ਬਣਦੀ ਸਜ਼ਾ ਉਹ ਦੇ ਕੇ ਕੇਸ ਨੂੰ ਅੱਗੇ ਵਧਾਉਣ ਦੀ ਬਜਾਏ ਦੋਨਾਂ ਧਿਰਾਂ ਨੂੰ ਸਮਝਾ ਦਿੱਤਾ ਗਿਆ। ਪਰ ਉਹ ਗੱਲ ਉੱਥੇ ਤੱਕ ਹੀ ਸਹੀ ਸੀਗੀ, ਠੀਕ ਆ ਚਲੋ। ਦਾਦੀ ਵੀ ਕਹਿੰਦੀ ਉਹਨਾਂ ਨੂੰ ਬਹੁਤ ਘੂਰਿਆ ਪੁਲਿਸ ਨੇ ਮੇਰੇ ਸਾਹਮਣੇ, ਮੈਂ ਵੀ ਬਹੁਤ ਘੂਰਿਆ ਉਹਨਾਂ ਨੂੰ, ਕੁੱਟਿਆ, ਗਾਲਾਂ ਕੱਢੀਆਂ, ਵੀ ਮੈਨੂੰ ਤਸੱਲੀ ਆ ਹੁਣ। ਪਰ ਗੱਲ ਇਹ ਆ ਵੀ ਜਿੱਥੇ ਨਾਦੀਆ ਬੇਗਮ ਆਜ਼ਾਦ ਘੁੰਮਦੀ ਸੀਗੀ, ਉਸ ਇੱਕ ਇੰਸੀਡੈਂਟ ਕਰਕੇ ਇਹਦੇ ਗਿੱਟੇ ਨੂੰ ਸੰਗਲ ਲੱਗ ਗਿਆ ਵਿਚਾਰੀ। ਇਹ ਭਰਪਾਈ ਹੈ ਜਿਹੜੀ ਇਹ ਸਾਰੀ ਜ਼ਿੰਦਗੀ ਨਹੀਂ ਹੋਣੀ ਨਾਦੀਆ ਬੇਗਮ ਦੀ। ਜੇ ਅੱਜ ਇਹ ਬੱਚੀ ਦੁਬਾਰਾ ਫੇਰ ਉਹਨਾਂ ਗਲੀਆਂ 'ਚ ਘੁੰਮੂ, ਉਹਨਾਂ ਘਰਾਂ 'ਚ ਜਾਊ, ਇਹਨੂੰ ਸੰਗਲ ਨਹੀਂ ਲਾਉਂਦੇ ਇਹ, ਤਾਂ ਉਹਨਾਂ ਦਾ ਮੂੰਹ ਪਿਆ ਹੋਇਆ ਉਹ ਫੇਰ ਦੁਬਾਰਾ, ਕਿਉਂਕਿ ਇਹ ਬੱਚੀ ਦਾ ਦਿਮਾਗ ਸਹੀ ਨਹੀਂ, ਇਹਨੂੰ ਸਹੀ ਗਲਤ ਦਾ ਨਹੀਂ ਪਤਾ।
ਤੇ ਜੇ ਇਹਨੂੰ ਸੰਗਲ ਨਾਲ ਬੰਨ੍ਹ ਕੇ ਰੱਖਣਾ ਤੇ ਇਹਦੇ ਲਈ ਇਸ ਤੋਂ ਵੱਡੀ ਸਜ਼ਾ ਹੋਰ ਕੀ ਆ? ਦਾਦੀ ਦੀ ਮਜਬੂਰੀ ਕੀ ਆ? ਇਹ ਲੋਕਾਂ ਦੇ ਘਰਾਂ 'ਚ ਗੋਹਾ ਚੱਕਦੀ ਆ। ਇਹ ਪੰਜ ਸੱਤ ਘਰਾਂ ਦਾ ਗੋਹਾ ਸਿੱਟ ਕੇ ਥੱਕ ਹਾਰ ਕੇ ਘਰੇ ਆਉਂਦੀ ਆ। ਕਿਸੇ ਘਰੋਂ ਦੁੱਧ ਲੈ ਕੇ ਆਉਂਦੀ ਆ, ਕਿਸੇ ਘਰੋਂ ਦਹੀਂ ਲੈ ਆਉਂਦੀ ਆ, ਕਿਸੇ ਘਰੋਂ ਰੋਟੀਆਂ ਲੈ ਆਉਂਦੀ ਆ, ਕਿਸੇ ਘਰੋਂ ਦਾਲ ਸਬਜ਼ੀ ਲੈ ਆਉਂਦੀ ਆ ਤੇ ਆ ਕੇ ਇਹਨਾਂ ਦੀ ਚੁੰਝ 'ਚ ਪਾਉਂਦੀ ਆ, ਕਿ ਚਿੜੀ ਦੀ ਚੁੰਝ 'ਚ। ਕਿਉਂਕਿ ਇਹਦੀ ਮਾਂ ਵੀ ਸਿੱਧੀ ਆ, ਇਹਦਾ ਪਿਓ ਵੀ, ਇਹਦਾ ਭਰਾ ਵੀ। ਤੇ ਫਿਰ ਅੱਜ supneya da ghar ਧੰਨਵਾਦ ਕਰਦੇ ਆ ਜਿਹੜੇ ਪਿੰਡ ਦੇ ਮੋਹਤਬਾਰ ਪਤਵੰਤੇ ਸੱਜਣ ਨਾਲ ਸਾਡਾ ਭਿੰਦਰ ਵੀਰ ਇੱਥੇ ਪਹੁੰਚਿਆ ਲੈ ਕੇ ਇਹਨਾਂ ਨੂੰ। ਅਸੀਂ ਨਾਦੀਆ ਦੀ ਅਗਲੀ ਜਿਹੜੀ ਇਲਾਜ ਦੀ ਵਿਧੀ ਆ ਉਹ ਅਸੀਂ ਕੋਸ਼ਿਸ਼ ਕਰਾਂਗੇ। ਹੁਣ ਇਹਦਾ ਅਲਟਰਾਸਾਊਂਡ ਵਗੈਰਾ ਹੋਵੇ, ਟੈਸਟ ਹੋ ਜਾਣ ਪੂਰੇ, ਤੇ ਇਹਦੀ ਦਿਮਾਗ ਦੀ ਦਵਾਈ ਚੱਲ ਜੇ, ਇਹਦਾ ਸੰਗਲ ਖੁੱਲ੍ਹ ਜਾਵੇ। ਤੁਸੀਂ ਆਪਣਾ ਫਰਜ਼ ਨਿਭਾਇਓ, ਤੁਸੀਂ ਅਰਦਾਸ ਕਰਿਓ ਇਸ ਬੱਚੀ ਲਈ, ਇਸ ਬੱਚੀ ਦੇ ਆਉਣ ਵਾਲੇ ਭਵਿੱਖ ਲਈ, ਇਹਦੇ ਨਾਲ ਦੀਆਂ ਬਹੁਤ ਸਾਰੀਆਂ ਧੀਆਂ ਵਾਸਤੇ। ਅੱਜ ਇਹਨਾਂ ਨੇ ਤਾਂ ਹਜੇ ਹਿੰਮਤ ਕਰ ਲਈ, ਇਹਨਾਂ ਨੇ ਤਾਂ ਸਮਾਜ ਦੇ ਨਾਲ ਖੜ ਕੇ ਲੜਾਈ ਲੜ ਲਈ, ਆਪਣੇ ਆਪ ਨੂੰ ਤਾਂ ਘੱਟੋ ਘੱਟ ਸੰਤੁਸ਼ਟ ਕਰ ਲਿਆ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਚੁੱਪ ਹੀ ਕਰ ਜਾਂਦੇ ਨੇ, ਜਿਨ੍ਹਾਂ ਦੇ ਸੰਗਲ ਲੱਗ ਜਾਂਦੇ ਨੇ, ਮੁੜ ਕੇ ਖੁੱਲ੍ਹਦੇ ਨਹੀਂ, ਕਈ ਕਈ ਸਾਲ ਜ਼ਿੰਦਗੀਆਂ ਨਿਕਲ ਜਾਂਦੀਆਂ ਇਦਾਂ ਹੀ, ਵੀਹ ਵੀਹ ਸਾਲ, ਤੀਹ ਤੀਹ ਸਾਲ ਹੋ ਗਏ ਲੋਕਾਂ ਨੂੰ ਬੰਨਿਆ ਹੋਇਆ। ਉੱਥੇ ਅੱਜ ਇਹ ਨਾਦੀਆ ਬੇਗਮ ਦੀ ਇਹ ਵੀਡੀਓ ਕਿਸੇ ਦੇ ਲਈ ਸਿੱਖਿਆਦਾਇਕ ਹੋਵੇ, ਕਿਸੇ ਦੇ ਲਈ ਪ੍ਰੇਰਨਾਦਾਇਕ ਹੋਵੇ ਵੀ ਕਿਸੇ ਹੋਰ ਦੇ ਨਾਲ ਇਦਾਂ ਦਾ ਵਾਕਿਆਤ ਨਾ ਹੋਵੇ। ਪਲੀਜ਼ ਇਹਨੂੰ ਸ਼ੇਅਰ ਵੀ ਕਰਿਓ। ਤੇ ਇੱਕ ਇਕੱਲਾ ਇੱਥੇ ਹੀ ਖਤਮ ਨਹੀਂ ਹੁੰਦਾ ਸਾਡਾ ਫਰਜ਼, ਆਪਣੇ ਆਸ-ਪਾਸ ਨਜ਼ਰ ਵੀ ਮਾਰਿਓ, ਨਿਗਾਹ ਵੀ ਮਾਰਿਓ, ਕਿਤੇ ਤੁਹਾਡੇ ਗੁਆਂਢ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੋਵੇ ਜਿੱਥੇ ਗਰੀਬਣੀ ਮਾਂ ਜਾਂ ਦਾਦੀ ਆਪਣੇ ਬੱਚੇ ਦੀ ਉਸ ਤਰੀਕੇ ਨਾਲ ਸੰਭਾਲ ਨਹੀਂ ਕਰ ਪਾ ਰਹੀ ਤੇ ਕੋਈ ਉਹਦਾ ਨਜਾਇਜ਼ ਫਾਇਦਾ ਚੱਕ ਰਿਹਾ ਹੋਵੇ। ਪਲੀਜ਼ ਇਹ ਧਿਆਨ ਰੱਖਿਓ। ਜੇ ਅਸੀਂ ਸਮਾਜ 'ਚ ਰਹਿੰਦੇ ਹਾਂ, ਜੇ ਅਸੀਂ ਚੁਰਾਸੀ ਲੱਖ ਜੂਨਾਂ ਦੇ ਸਰਦਾਰ ਮੰਨਦੇ ਹਾਂ ਆਪਣੇ ਆਪ ਨੂੰ, ਫਿਰ ਸਾਡੇ ਫਰਜ਼ ਵੀ ਨੇ ਕੁਛ, ਅਸੀਂ ਉਹ ਵੀ ਨਿਭਾਈਏ। ਤੇ ਅੱਜ ਮਾਂ ਅਸੀਂ ਇਹਨੂੰ ਦਾਖਲ ਕਰਾਂਗੇ ਇੱਥੇ, ਤੁਸੀਂ ਨਾਲ ਰੁਕਣਾ ਇਹਦੇ। waheguru ਕਿਰਪਾ ਕਰਨ ਥੋੜੇ ਦਿਨਾਂ ਦੇ ਵਿੱਚ ਹੀ ਇਹਨੇ ਠੀਕ ਹੋ ਜਾਣਾ। ਕੋਈ ਗੱਲ ਨਹੀਂ, ਗਾਂਹ ਵੀ ਅਸੀਂ ਤੁਹਾਡੇ ਨਾਲ ਆ। ਜੇ ਇਹਨੂੰ ਇੱਥੇ ਦਾਖਲ ਕਰਨਾ ਪਿਆ ਇੱਥੇ ਸਕੂਲ ਦੇ ਵਿੱਚ ਇਹਨੂੰ ਪੜ੍ਹਾਉਣ ਵਾਸਤੇ ਜਾਂ ਕਿਵੇਂ ਜੋ ਵੀ ਅਸੀਂ ਕਰ ਸਕੇ, ਕਿਉਂਕਿ ਭਿੰਦਰ ਵੀਰੇ ਹੋਣੀ ਭਰਾ ਨੇ ਸਾਡੇ, ਅਸੀਂ ਜਿੱਦਾਂ ਦੀ ਵੀ ਮਦਦ ਕਰ ਸਕੇ ਤੁਹਾਡੇ ਨਾਲ ਆ। ਫਿਕਰ ਨਾ ਕਰੀ ਮਾਂ, ਠੀਕ ਆ? ਹੈ ਨਾ ਨਾਦੀਆ? ਠੀਕ ਆ ਪੁੱਤ? ਓਏ ਨਾਦੀਆ, ਲਿਆ ਮਾਂ ਚਾਬੀ ਦੇ ਇਹਦੀ, ਖੋਲੀ ਲਿਆ ਨਾਦੀਆ, ਜਿੰਦਾ ਖੋਲੀਏ ਪੁੱਤ, ਲਿਆ ਮੇਰੀ ਧੀ। ਅੱਜ ਡੇਢ ਮਹੀਨਾ ਹੋ ਗਿਆ, ਦਾਦੀ ਆਪਣੀ ਪੋਤੀ ਨੂੰ ਜਿੰਦਾ ਲਾਈ ਬੈਠੀ ਹੈ ਵਿਚਾਰੀ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਇਦਾਂ ਹੀ ਸੰਗਲ ਪਾ ਕੇ ਉੱਪਰ ਇਹਨਾਂ ਦਾ ਨਾਮ, ਸੀ ਆਰ ਨੰਬਰ ਲਿਖ ਕੇ, ਡੇਟ ਲਿਖ ਕੇ, ਕਿੰਨੀ ਤਰੀਕ ਨੂੰ ਇਹ ਸੰਗਲ ਖੁੱਲੇ ਆ, ਲਿਫਾਫਿਆਂ 'ਚ ਪੈਕ ਕਰ ਦਿੱਤੇ ਜਾਂਦੇ ਆ। ਸਾਲ ਕੁ ਬਾਅਦ ਇਹਨਾਂ ਨੂੰ ਅਸੀਂ ਰੰਗ ਦੇ ਵਿੱਚ ਰੂਬਾ ਸੀਲ 'ਚ ਭਿਉਂ ਕੇ ਕੱਢ ਲਈਦਾ। ਸਾਡੇ ਕੋਲੇ ਕੁਆਂਟਲਾਂ ਦੇ ਰੂਪ 'ਚ ਅਲਮਾਰੀਆਂ, ਪੇਟੀ ਭਰੀ ਪਈ ਹੈ ਇੱਕ ਸੰਗਲਾਂ ਦੇ ਨਾਲ। ਪਰ ਇਹ ਸੰਗਲਾਂ ਦੀ ਆਜ਼ਾਦੀ, ਇਹਨਾਂ ਬੇੜੀਆਂ ਦੀ ਆਜ਼ਾਦੀ ਤਾਂ ਹੀ ਮਕਬੂਲ ਆ ਜੇ ਤੁਸੀਂ ਸਾਰੇ ਬਦਲੋ ਆਪਣੇ ਆਪ ਨੂੰ, ਜੇ ਤੁਸੀਂ ਆਪਣੇ ਆਸ-ਪਾਸ ਉਸ ਵੱਲੀ ਨਿਗਾਹ ਰੱਖੋ। ਲੈ ਨਾਦੀਆ, ਚੀਜੀ ਲੈ ਲਾ, ਚੀਜੀ। ਏ ਆ ਏ ਓ ਵੈਰੀ ਗੁੱਡ।
ਸਾਰੀਆਂ ਲੈ ਲਾ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਨਾਨਕ। ਕਿੰਨੀ ਮਾਸੂਮ ਆ ਬੱਚੀ, ਕਿੰਨੀ ਛੋਟੀ ਆ ਹਜੇ ਇਹ ਬੱਚੀ, ਹਜੇ ਦੁਨੀਆ ਦਾ ਉਹ ਪੱਖ ਦੇਖਿਆ ਹੀ ਨਹੀਂ ਬੱਚੀ ਨੇ ਜਿਸ ਪਾਸੇ ਨੂੰ ਇਹਨੂੰ ਧੱਕਿਆ ਜਾ ਰਿਹਾ ਸੀ। ਜਿਹੜੀਆਂ ਕਾਲੀਆਂ ਕੋਠੜੀਆਂ ਦੇ ਵਿੱਚ ਇਹਨੂੰ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਗਿਆ ਸੀ ਪਰਿਵਾਰ, ਇਹ ਉਹਨਾਂ ਲਈ ਨਹੀਂ ਬਣੀ ਹੋਈ। ਅਰਦਾਸ ਕਰਿਓ ਨਾਦੀਆ ਲਈ, ਦੁਆ ਕਰਿਓ ਅੱਲਾਹ ਤਾਲਾ ਮਿਹਰ ਕਰੇ, ਨਾਦੀਆ ਬੇਗਮ ਠੀਕ ਹੋ ਕੇ, ਆਪਣੇ ਯੋਗ ਹੋ ਕੇ, ਆਪਣੇ ਆਪ ਨੂੰ ਸੰਭਾਲਣ ਯੋਗ ਹੋ ਕੇ ਇੱਕ ਚੰਗਾ ਬਤੀਤ ਕਰੇ ਸੀ ਆਪਣਾ ਆਉਣ ਵਾਲਾ ਜੀਵਨ। Waheguru ਜੀ ਕਾ ਖਾਲਸਾ, waheguru.